ਜੇਕਰ ਤੁਸੀਂ ਫਰੀਦਕੋਟ ਦੇ ਵਿੱਚ ਵੀ ਰਾਤ ਸਮੇਂ ਆਉਣਾ ਹੈ ਤਾਂ ਤੁਹਾਨੂੰ ਖਾਣ ਪੀਣ ਲਈ ਸਮਾਨ ਚਾਹੀਦਾ ਤਾਂ ਘਬਰਾਉਣ ਦੀ ਲੋੜ ਨਹੀਂ, 24 ਘੰਟੇ ਤੁਹਾਨੂੰ ਫਰੀਦਕੋਟ ਦੇ ਵਿੱਚ ਮਿਲੇਗਾ ਖਾਣ ਪੀਣ ਦਾ ਸਮਾਨ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਫਰੀਦਕੋਟ ਦੀ ਨਾਮੀ ਇਮੀਗ੍ਰੇਸ਼ਨ ਸੰਸਥਾ A to Z ਵੱਲੋਂ ਪਿਛਲੇ ਲੰਬੇ ਸਮੇਂ ਤੋਂ ਜਿੱਥੇ ਇਮੀਗ੍ਰੇਸ਼ਨ ਦੇ ਵਿੱਚ ਸੇਵਾਵਾਂ ਦਿੱਤੀਆਂ ਜਾ ਰਹੀਆਂ ਸੀ ਅਤੇ ਹੁਣ ਉਹਨਾਂ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ, ਡੀਸੀ ਕੰਪਲੈਕਸ ਤਿਆਰ ਕੀਤਾ ਗਿਆ, ਜਿਸ ਵਿੱਚ ਇੱਕ ਛੱਤ ਹੇਠ ਤੁਹਾਨੂੰ ਪੰਜ ਸੇਵਾਵਾਂ ਮਿਲਣਗੀਆਂ, ਜਿਸ ਵਿੱਚ ਜਿਮ, ਸਲੂਨ, ਨਾਲ ਦੀ ਨਾਲ ਇਮੀਗ੍ਰੇਸ਼ਨ, ਖਾਣ ਪੀਣ ਦਾ ਸਮਾਨ ਅਤੇ ਬੈਠਣ ਲਈ ਇੱਕ ਵਧੀਆ ਬਾਰ ਤਿਆਰ ਕੀਤਾ ਗਿਆ, ਜਿਸ ਵਿੱਚ ਤੁਸੀਂ ਆ ਕੇ ਹਰ ਇੱਕ ਚੀਜ਼ ਦਾ ਆਨੰਦ ਲੈ ਸਕਦੇ ਹੋ। ਇਸ ਦਾ ਰਸਮੀ ਉਦਘਾਟਨ ਹੋ ਚੁੱਕਿਆ। ਫਰੀਦਕੋਟ ਦੇ ਚਹਿਲ ਰੋਡ ਦੇ ਉੱਪਰ ਇਹ ਕੰਪਲੈਕਸ ਬਣਾਇਆ ਗਿਆ ਹੈ, ਜਿਸ ਦਾ ਕਿ ਰਸਮੀ ਤੌਰ ਤੇ ਉਦਘਾਟਨ ਹੋਇਆ ਤਾਂ ਫਰੀਦਕੋਟ ਵਾਸੀ ਪਹੁੰਚੇ। ਉਹਨਾਂ ਵੱਲੋਂ ਦਲੀਪ ਚੋਪੜਾ ਵੱਲੋਂ ਕੀਤੇ ਹੋਏ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਕਿਉਂਕਿ ਉਹਨਾਂ ਕਿਹਾ ਕਿ ਫਰੀਦਕੋਟ ਦੇ ਵਿੱਚ ਕੋਈ ਵੀ ਅਜਿਹੀ ਚੀਜ਼ ਨਹੀਂ ਸੀ ਜਿੱਥੇ ਇੱਕ ਛੱਤ ਹੇਠ ਇਹ ਸਾਰੀਆਂ ਚੀਜ਼ਾਂ ਮਿਲਣ। ਇਸ ਸੰਬੰਧ ਦੇ ਵਿੱਚ ਨਾਲ ਹੀ ਗੱਲਬਾਤ ਕਰਦਿਆਂ ਹੋਇਆਂ ਦਲੀਪ ਚੋਪੜਾ ਨੇ ਦੱਸਿਆ ਕਿ ਫਰੀਦਕੋਟ ਸ਼ਹਿਰ ਦੇ ਵਿੱਚ ਉਹਨਾਂ ਵੱਲੋਂ ਇਹ ਪ੍ਰੋਜੈਕਟ ਲਿਆਂਦਾ ਗਿਆ ਹੈ, ਇੱਕ ਹੀ ਛੱਤ ਹੇਠਾਂ ਸਾਰੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਰਾਸ਼ਨ ਦਾ ਸਮਾਨ ਜਾਂ ਖਾਣ ਪੀਣ ਵਾਲੀ ਚੀਜ਼ ਹੈ, ਉਹ 24 ਘੰਟੇ ਉੱਥੇ ਮਿਲਦੀ ਹੈ ਤੇ ਜਦੋਂ ਵੀ ਲੋਕ ਜਾ ਕੇ ਉੱਥੇ ਵਧੀਆ ਰੇਟਾਂ ਤੇ ਇਹ ਚੀਜ਼ ਲੈ ਸਕਦੇ। ਤੁਸੀਂ ਵੀ ਦੇਖੋ ਇਹ ਕੰਪਲੈਕਸ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਨੇ ਇਸ ਬਾਰੇ ਫਰੀਦਕੋਟ ਵਾਸੀ ਤੇ ਦਲੀਪ ਚੋਪੜਾ।
ਫਰੀਦਕੋਟ ਦੇ ਲੋਕਾਂ ਦੇ ਲਈ ਜਿਹੜਾ ਹੈਗਾ ਇੱਕ ਨਵਾਂ ਪ੍ਰੋਜੈਕਟ ਹੈ ਜਿਹੜਾ ਡੀਸੀ ਕੰਪਲੈਕਸ ਨੇੜੇ ਜਿਹੜਾ ਹੈਗਾ ਫਾਟਕ ਚਹਿਲ ਰੋਡ, ਅੱਜ ਉਹਦੀ ਓਪਨਿੰਗ ਹੋਈ ਆ, ਜਿਹਦੇ ਵਿੱਚ ਤੁਹਾਨੂੰ ਡੇਲੀ ਨੀਡਸ ਦੇ ਪ੍ਰੋਡਕਟਾਂ ਤੋਂ ਲੈ ਕੇ ਇਮੀਗ੍ਰੇਸ਼ਨ, ਜਿਮ ਜਿਹੜਾ ਹੈਗਾ, ਸਲੂਨ ਜਿਹੜਾ ਹੈਗਾ, ਉਹ ਸਾਰਾ ਕੁਝ ਪ੍ਰੋਜੈਕਟ ਇੱਕੋ ਬਿਲਡਿੰਗ ਦੇ ਵਿੱਚ ਮਿਲਿਆ ਔਰ ਬਹੁਤ ਵਧੀਆ ਕਨਸੈਪਟ ਆ ਜਿਹੜਾ ਦੀਪੂ ਚੋਪੜਾ ਨੇ ਇੱਥੇ ਤਿਆਰ ਕੀਤਾ ਔਰ ਫਰੀਦਕੋਟ ਦੇ ਲੋਕਾਂ ਦੇ ਲਈ ਜਿਹੜਾ ਹੈਗਾ ਇੱਕੋ ਜਗ੍ਹਾ ਦੇ ਉੱਤੇ ਹਰੇਕ ਚੀਜ਼ ਦੀ ਅਵੇਲੇਬਿਲਟੀ ਮਿਲਦੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਨਵਾਂ ਕਨਸੈਪਟ ਹੈ, ਹਨਾ, ਇੱਕ ਹੀ ਬਿਲਡਿੰਗ ਦੇ ਵਿੱਚ ਚਾਰ ਚੀਜ਼ਾਂ ਦੀਪੂ ਚੋਪੜਾ ਨੇ ਡੀਸੀ ਕੰਪਲੈਕਸ ਦੇ ਅਧੀਨ ਕੀਤੀਆਂ ਹੋਈਆਂ ਤੇ ਉਪਰਾਲਾ ਬਹੁਤ ਸੋਹਣਾ ਹੈ, ਜਿਹਦੇ ਵਿੱਚ ਤੁਹਾਨੂੰ ਮਤਲਬ ਜਿਮ ਵੀ ਹੈ ਤੇ ਗਰੋਸਰੀ ਵਗੈਰਾ ਤੁਸੀਂ ਲੈਣੀ ਉਹ ਵੀ ਹੈ ਔਰ ਨਾਲ ਦੀ ਨਾਲ ਹੀ ਹੇਅਰ ਡਰੈਸਰ, ਮਤਲਬ ਹੇਅਰ ਵਾਸਤੇ ਵੀ ਟ੍ਰੀਟਮੈਂਟ ਲੈਣਾ ਕੋਈ, ਉਹ ਵੀ ਹੈਗਾ। ਸੋ ਬੜਾ ਵਧੀਆ ਹੈਗਾ ਉਪਰਾਲਾ ਦੀਪੂ ਚੋਪੜੇ ਦਾ ਔਰ ਬਹੁਤ ਬਹੁਤ ਵਧਾਈਆਂ ਇਹਦੇ ਜਿਹੜੀ ਡੀਸੀ ਕੰਪਲੈਕਸ ਦੀ ਸਾਰੀ ਟੀਮ ਨੂੰ।
ਮੈਂ ਪਹਿਲਾਂ ਤਾਂ ਦੀਪੂ ਚੋਪੜਾ ਜੀ ਨੂੰ ਵਧਾਈ ਦੇਣਾ ਚਾਹੁੰਦਾ ਵੀ ਜੋ ਉਹਨਾਂ ਨੇ ਆਹ ਕਨਸੈਪਟ ਲਿਆਂਦਾ, ਜਿਮ, ਇਮੀਗ੍ਰੇਸ਼ਨ, ਥੱਲੇ ਸ਼ਾਪਿੰਗ ਕੰਪਲੈਕਸ ਹੈ ਜਿਹੜਾ। ਤੇ ਸਭ ਤੋਂ ਖੁਸ਼ੀ ਦੀ ਗੱਲ ਹੁੰਦੀ ਹੈ ਵੀ ਨਾਲ ਦਾ ਬੰਦਾ ਜਦੋਂ ਤਰੱਕੀ ਕਰਦਾ, ਕਿਉਂਕਿ ਦੀਪੂ ਤੇ ਮੈਂ ਅਸੀਂ ਇਕੱਠੇ ਖੇਡੇ ਹਾਂ ਹਾਕੀ, ਇਕੱਠੇ ਵਧੇ ਫੁੱਲੇ ਆ ਤੇ ਭਰਾ ਨੇ ਜੇ ਤਰੱਕੀ ਕੀਤੀ, ਦਿਲੋਂ ਖੁਸ਼ੀ ਆ।
ਵੀ ਅਸੀਂ ਸ਼ਹਿਰ ਵਾਲਿਆਂ ਵਾਸਤੇ ਵੀ ਪਲੱਸ ਪੁਆਇੰਟ ਹੈ ਵੀ ਜਿਹੜਾ ਆਹ ਚਹਿਲਾਂ ਵਾਲਾ ਰੋਡ ਹੈ, ਇੱਥੇ ਵੀ ਵਧੀਆ ਚੀਜ਼ ਆ ਗਈ ਆਪਣੇ ਸ਼ਹਿਰ 'ਚ। ਪਹਿਲਾਂ ਦੇਖਣ ਨੂੰ ਮਿਲਦਾ ਸੀ ਵੀ ਇਕੱਲੀਆਂ ਦੁਕਾਨਾਂ ਹੁੰਦੀਆਂ ਸੀ, ਹੁਣ ਕੰਪਲੈਕਸ ਹੈ, ਹਰ ਚੀਜ਼ ਇੱਕ ਬਿਲਡਿੰਗ ਦੇ ਥੱਲੇ ਮਿਲ ਰਹੀ ਹੈ, ਚਾਹੇ ਉਹ ਸਲੂਨ ਹੈ, ਜਿਮ ਹੈ, ਇਮੀਗ੍ਰੇਸ਼ਨ ਹੈ, ਸ਼ਾਪਿੰਗ ਹੈ, ਬੱਚਿਆਂ ਲਈ ਖਾਣ ਪੀਣ ਦਾ ਸਮਾਨ ਹੈ। ਤੋਂ ਅੱਛਾ, ਦਲੀਪ ਜੀ ਨੇ ਬਹੁਤ ਵਧੀਆ ਕੰਮ ਕੀਤਾ, ਦੀਪੂ ਜੀ ਨੇ, ਤੇ ਬਾਕੀ ਵਧਾਈ ਦਿੰਦੇ ਹਾਂ ਅਸੀਂ।
ਰਸਮੀ ਤੌਰ ਤੇ ਪੂਰਾ ਓਪਨ ਕਰਤਾ ਗਾ, ਕਿਉਂਕਿ ਸਾਡੇ ਫਰੀਦਕੋਟ ਵਿੱਚ ਇਹਨਾਂ ਚੀਜ਼ਾਂ ਦੀ ਲੋੜ ਬਹੁਤ ਸੀ। ਜਿਵੇਂ ਹੁਣ ਅਸੀਂ ਇੱਕ ਵੀਟ ਮਾਰਟ ਗਰੋਸਰੀ ਸਟੋਰ ਖੋਲ੍ਹਿਆ ਗਾ, ਉਹ 24/7 ਅਵੇਲੇਬਲ ਹੈ, ਯਾਨੀ ਕਿ ਰਾਤ ਨੂੰ ਭਾਵੇਂ 2 ਵਜੇ, 3 ਵਜੇ, 4 ਵਜੇ, ਜਦੋਂ ਮਰਜ਼ੀ ਤੁਸੀਂ ਉੱਥੇ ਲੈ ਲਓ। ਸਾਡੇ ਫਰੀਦਕੋਟ ਚੰਗੇ ਜਿੰਮ ਦੀ ਲੋੜ ਸੀ, ਚੰਗੇ ਸਲੂਨ ਦੀ ਲੋੜ ਸੀ। ਈਵਨ ਕਿ ਸਲੂਨ ਦੇ ਨਾਲ ਅਸੀਂ ਅਕੈਡਮੀ ਵੀ ਲੈ ਕੇ ਆਏ ਹਾਂ, ਜਿੱਥੇ ਕਿ ਬੱਚਿਆਂ ਨੂੰ ਸਿਖਾਇਆ ਜਾ ਸਕਦਾ ਗਾ ਅਤੇ ਉਹਨਾਂ ਦੀ ਅੱਗੇ ਜੋਬਾਂ ਪੈਦਾ ਕੀਤੀਆਂ ਜਾ ਸਕਦੀਆਂ ਨੇ, ਕਿਉਂਕਿ ਜਿਹੜਾ ਬੰਦਾ ਇੱਥੋਂ ਸਿੱਖੂਗਾ, ਸਾਡੇ ਕੋਲ ਹੀ ਕੰਮ ਕਰ ਸਕਦਾ ਹੈਗਾ। ਅਤੇ ਸਕਾਈ ਬਾਰ ਖੋਲ੍ਹਿਆ ਗਿਆ ਹੈਗਾ, ਜਿਹਦੀ ਸਾਨੂੰ ਲੋੜ ਸੀਗੀ। ਇਮੀਗ੍ਰੇਸ਼ਨ ਦਾ ਕੰਮ ਤਾਂ ਅਸੀਂ ਪਹਿਲਾਂ ਹੀ ਕਰਦੇ ਪਏ ਹਾਂ। ਇਹ ਚੀਜ਼ਾਂ ਸਾਨੂੰ ਫਰੀਦਕੋਟ ਨੂੰ ਬਹੁਤ ਜ਼ਿਆਦਾ ਲੋੜ ਸੀ। ਅੱਜ ਰਸਮੀ ਤੌਰ 'ਤੇ ਸਾਰਾ ਓਪਨ ਹੋ ਚੁੱਕਿਆ ਹੈਗਾ। ਇੱਥੇ ਆਓ, ਵਿਜ਼ਿਟ ਕਰੋ ਤੇ
ਥੱਲੇ 24 ਘੰਟੇ ਗਰੋਸਰੀ ਦਾ ਸ਼ੁਰੂ ਕੀਤਾ, ਉਹ ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਉਹਦਾ ਰਿਸਪੌਂਸ ਬਹੁਤ ਵਧੀਆ, ਕਿਉਂਕਿ ਸਾਡੀ ਇਸ ਸਾਈਡ ਤੇ ਕੋਈ ਵੀ ਹੈ ਨਹੀਂ। ਫਾਟਕਾਂ ਤੋਂ ਬਾਅਦ ਸਾਰਿਆਂ ਨੂੰ ਲੋਕਾਂ ਨੂੰ ਜਾਣਾ ਪੈਂਦਾ ਜੀ ਉੱਧਰ, ਫਾਟਕ ਤੇ ਅੱਧਾ ਅੱਧਾ ਘੰਟਾ ਵੇਟ ਕਰਨੀ ਪੈਂਦੀ। ਹੁਣ ਲੋਕੀ ਇਸ ਨੂੰ ਬਹੁਤ ਹੀ ਜ਼ਿਆਦਾ ਇੰਜੋਏ ਕਰਦੇ, ਉਹ ਕਹਿੰਦੇ ਸਾਨੂੰ ਕਿਤੇ ਨਹੀਂ ਜਾਣਾ ਪੈਂਦਾ, ਇੱਥੋਂ ਹੀ ਵਾਪਸ ਚਲੇ ਜਾਂਦੇ ਆ ਜੀ।